ਮੁੱਲ ਕੋਈ ਚੀਜ਼ ਖਰੀਦੀ ਜਾ ਸਕਦੀ ਹੈ, ਰਿਸ਼ਵਤ ਨਾਲ ਕੋਈ ਚੀਜ਼ ਲਈ ਜਾ ਸਕਦੀ ਹੈ। ਮੇਰਾ ਐਤਕੀ ਸਿਰ ਸ਼ਰਮ ਨਾਲ ਨੀਵਾਂ ਸੀ। ਮੇਰੀ ਪਾਰਟੀ ਜਿਹਦਾ ਅਸੀਂ ਪ੍ਰਚਾਰ ਕਰਦੇ ਰਹੇ ਇਮਾਨਦਾਰੀ ਦਾ, ਤਿੰਨ ਹਜ਼ਾਰ ਪੰਜ ਹਜ਼ਾਰ ਵੋਟ ਵਿਕੇ, ਪੇਟੀਆਂ ਸ਼ਰਾਬਾਂ ਦੀਆਂ ਜਾਣ। ਮੇਰਾ ਸ਼ਰਮ ਨਾਲ ਆਪਦਾ ਸਿਰ ਝੁਕ ਰਿਹਾ ਸੀ ਇਸ ਗੱਲ। ਲੋਕ ਮੈਨੂੰ ਪੁੱਛਦੇ ਸੀ ਵੀ ਕਿਸ ਤਰ੍ਹਾਂ ਪਏ ਵੇ ਹੋ ਤੁਸੀਂ। ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ, ਨਾ ਮੈਨੂੰ ਕੋਈ ਡਰ ਹੈ ਕਿਸੇ ਦਾ। ਇਸ ਕਰਕੇ ਮੇਰੀ ਤਾਂ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਤੁਸੀਂ ਸਮਾਜ ਨੂੰ ਕਿਸੇ ਸਹੀ ਪਾਸੇ ਲੈ ਕੇ ਜਾਣਾ ਹੈ, ਜੇ ਤੁਸੀਂ ਰਾਜਨੀਤੀ ਨੂੰ ਗੰਧਲਾ ਹੋਣੋਂ ਬਚਾਉਣਾ ਹੈ, ਇਸ ਗੱਲ ਦਾ ਡਰ ਕਿ ਜਿੱਤ ਹੋਊ ਜਾਂ ਹਾਰ ਹੋਊ, ਇਸ ਨੂੰ ਭੁੱਲ ਜਾਓ। ਆਪਦੇ ਅਸੂਲਾਂ ਤੇ ਲੜਦੇ ਰਹੋ। ਜ਼ਿੰਦਗੀ ਦੇ ਵਿੱਚ ਹਾਰਾਂ ਵੀ ਆਉਂਦੀਆਂ ਰਹਿੰਦੀਆਂ ਨੇ, ਜਿੱਤਾਂ ਵੀ ਆਉਂਦੀਆਂ ਰਹਿੰਦੀਆਂ ਨੇ। ਹਾਰਦਾ ਉਹ ਹੈ ਜਿਹੜਾ ਹਾਰ ਮੰਨ ਲੇ। ਜਗਰੂਪ ਸਿੰਘ ਨੇ ਅੱਜ ਤਾਈਂ ਜ਼ਿੰਦਗੀ 'ਚ ਕਦੇ ਹਾਰ ਮੰਨੀ ਨਹੀਂ। ਮੈਂ ਹਮੇਸ਼ਾ ਹਾਰ ਨਾਲ ਟੱਕਰ ਲੈਣ ਜਾਣਦਾ। ਆਉਣ ਵਾਲਾ ਸਮਾਂ ਵੀ, ਮੈਂ ਤਾਂ ਰਾਜਨੀਤੀ ਨੂੰ ਸੱਤਰ ਸਾਲ ਤੋਂ ਬਾਅਦ ਛੱਡਣਾ ਚਾਹੁੰਦਾ ਸੀ ਔਰ ਪਿਛਲੇ ਵਾਰੀ ਵੀ ਮੇਰੇ ਮੱਲੋ ਮੱਲੀ ਗਲ ਪੈ ਗਈ। ਹੁਣ ਵੀ ਜਿੰਨਾ ਚਿਰ ਰਹਾਂਗੇ ਰਾਜਨੀਤੀ 'ਚ, ਇਮਾਨਦਾਰੀ ਦੀ ਸਿਆਸਤ ਕਰਾਂਗੇ, ਇਮਾਨਦਾਰ ਲੋਕਾਂ ਦੀ ਮਦਦ ਕਰਾਂਗੇ। ਕੋਈ ਵੀ ਚੋਰ, ਭਾਵੇਂ ਉਹ ਕਿੱਡੀ ਪੋਸਟ ਵਾਸਤੇ ਦੌੜ ਲਾਈ ਫਿਰਦਾ ਹੋਵੇ, ਉਹਦਾ ਵਿਰੋਧ ਕਰਾਂਗੇ।